ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਅੱਜ ਤੁਹਾਡੇ ਨਾਲ ਮੈਂ ਇੱਕ ਵੀਡੀਓ ਸ਼ੇਅਰ ਕਰਨ ਲੱਗੀ ਹਾਂ, ਬਹੁਤ ਵਧੀਆ ਵੀਡੀਓ ਹੈ। ਇਹ ਇੱਕ ਮੇਰੇ ਕੋਲ ਕੁੜਤੀ ਆ, ਇਹਦਾ ਨੈਕ ਵਰਕ ਕੀਤਾ ਹੋਇਆ, ਠੀਕ ਹੈ। ਇਹਦੇ ਵਿੱਚ ਮੈਂ ਗਲਾ ਨਹੀਂ ਪਾਇਆ, ਠੀਕ ਹੈ। ਇਸ ਇਸ ਗਲੇ ਦਾ ਹੀ ਡਿਜ਼ਾਈਨ ਬਣਾ ਕੇ ਮੈਂ ਲਾਈਨਿੰਗ ਇੱਦਾਂ ਇੱਦਾਂ ਹੀ ਗੁਲਾਈ ਵਿੱਚ ਪੂਰੀ ਪ੍ਰੋਪਰ ਗੁਲਾਈ 'ਚ ਲੈ ਕੇ ਲਾਈਨਿੰਗ, ਜਿਵੇਂ ਜਿਵੇਂ ਗਲੇ ਦੀ ਸ਼ੇਪ ਬਣੀ ਹੋਈ ਸੀ ਉਵੇਂ ਲੈ ਕੇ ਇਹਨੂੰ ਅੰਦਰੋਂ ਪਲਟ ਦਿੱਤਾ। ਹੁਣ ਇਹਨੂੰ ਅੱਗੇ ਦਾ ਮੈਂ ਕੰਮ ਤੁਹਾਨੂੰ ਆ, ਜਿਹੜੀ ਆਪਾਂ ਨੇ ਲਾਈਨਿੰਗ ਇਹਦੇ ਨਾਲ ਅਟੈਚ ਕੀਤੀ ਹੋਈ ਹੈ, ਇਹਨੂੰ ਇਸ ਤਰ੍ਹਾਂ ਕਰਕੇ ਅੰਦਰ ਦੀ ਫੋਲਡ ਕਰ ਦਿਓ, ਠੀਕ ਹੈ। ਫੋਲਡ ਕਰਨ ਤੋਂ ਬਾਅਦ ਇਹ ਮੇਰੇ ਕੋਲ ਟੇਪ ਪੱਟੀ ਆ। ਇਸ ਟੇਪ ਪੱਟੀ ਦਾ ਆਪਾਂ ਕਿੱਥੇ ਯੂਜ਼ ਕਰਾਂਗੇ? ਇੱਥੇ ਆਪਾਂ ਗੁਲਾਈ ਵਿੱਚ ਲਿਜਾ ਕੇ ਇਹਨੂੰ ਇਸ ਲਾਈਨ ਨੂੰ ਇੱਧਰ ਦੀ ਪਲਟ ਕੇ ਇਹਦੀ ਇੱਕ ਫਿਨਿਸ਼ਿੰਗ ਪੱਟੀ ਦੇਵਾਂਗੇ, ਤਾਂ ਕਿ ਇਹ ਬੈਠ ਜੂਗਾ ਅਤੇ ਇਹ ਲਾਈਨਿੰਗ ਆਪਣੀ ਉੱਠ ਕੇ ਅੱਗੇ ਨਹੀਂ ਆਊਗੀ। ਬਿਲਕੁਲ ਇੱਦਾਂ ਲੱਗੂਗਾ ਜਿਵੇਂ ਬੁਕਰਮ ਇੱਥੇ ਆਪਣੇ ਟੈਟਰੋਂਗ ਪਾਈ ਹੋਈ ਆ। ਦੇਖੋ, ਟੇਪ ਪੱਟੀ ਨੂੰ ਇਸ ਤਰ੍ਹਾਂ ਕਰਕੇ ਨਾ, ਇਸ ਤਰ੍ਹਾਂ ਕਰਕੇ, ਇੱਦਾਂ ਕਰਕੇ ਇੱਥੋਂ ਆਪਾਂ ਨੇ ਕਰ ਦੋ ਇਹਦੀ ਕਟਿੰਗ, ਇਸ ਤਰ੍ਹਾਂ ਲਗਾ ਦੇਣੀ ਹੈ। ਹੁਣ ਜਿਹੜੀ ਇਹ ਲਾਈਨਿੰਗ ਹੋਊਗੀ, ਇਹਨੂੰ ਲਾਈਨਿੰਗ ਨੂੰ ਆਪਾਂ ਇਸ ਤਰ੍ਹਾਂ ਦਵਾਂਗੇ ਪਲਟ, ਠੀਕ ਆ। ਇੱਦਾਂ ਪਲਟ ਦਵਾਂਗੇ ਚੰਗੀ ਤਰ੍ਹਾਂ ਲਾਈਨਿੰਗ ਨੂੰ। ਆ ਦੇਖੋ, ਟੇਪ ਪੱਟੀ ਆਪਾਂ ਨੇ ਦੇਖੋ ਲਗਾ ਕੇ ਵਿੱਚ ਬਿਲਕੁਲ ਫਿਨਿਸ਼ਿੰਗ ਨਾਲ ਇਹ ਸੈੱਟ ਹੋ ਗਈ, ਠੀਕ ਹੈ। ਇੱਥੇ ਥੋੜ੍ਹੀ ਜਿਹੀ ਉੱਠਦੀ ਪਈ ਆ, ਇਹਨੂੰ ਪ੍ਰੈਸ ਦੇ ਨਾਲ ਚੰਗੀ ਤਰ੍ਹਾਂ ਆਪਾਂ ਚਿਪਕਾ ਦੇਵਾਂਗੇ। ਇਹਦੇ ਨਾਲ ਕੀ ਹੋਊਗਾ? ਗਲਾ ਵੀ ਤੁਹਾਡਾ ਤਿਆਰ ਹੋ ਗਿਆ, ਲਾਈਨਿੰਗ ਵੀ ਤੁਹਾਡੀ ਅਟੈਚ ਹੋਊਗੀ ਅਤੇ ਇਹ ਲਾਈਨਿੰਗ ਉੱਠ ਕੇ ਅੱਗੇ ਵੀ ਨਹੀਂ ਆਊਗੀ। ਸੂਟ ਬਣਾਉਣ ਵੇਲੇ ਨਾ ਜ਼ਿਆਦਾਤਰ ਪ੍ਰੈਸ ਜ਼ਰੂਰ ਯੂਜ਼ ਕਰਨੀ ਚਾਹੀਦੀ, ਇਹਦੇ ਨਾਲ ਫਿਨਿਸ਼ਿੰਗ ਵਧੀਆ ਆ ਜਾਂਦੀ ਹੈ ਨਾ। ਜਿਹੜਾ ਬਲ ਬਲ ਬੁਲ ਹੁੰਦਾ ਕੱਪੜੇ 'ਚ, ਉਹ ਚੰਗੀ ਤਰ੍ਹਾਂ ਨਿਕਲ ਜਾਂਦਾ ਹੈ। ਆ ਦੇਖੋ, ਦਿਖਾਉਂਦੀ ਹਾਂ ਤੁਹਾਨੂੰ ਮੈਂ। ਆ ਦੇਖੋ, ਆ ਚਿੰਬੜ ਗਿਆ ਬਿਲਕੁਲ, ਇੱਧਰ ਵੀ ਬਿਲਕੁਲ ਅਟੈਚ ਹੋ ਗਿਆ ਨਾਲ। ਦੇਖੋ, ਬਿਲਕੁਲ ਅਟੈਚ ਹੋ ਗਿਆ ਨਾਲ ਇਹ। ਇੱਥੇ ਤੱਕ ਲਾਈਨਿੰਗ ਵਾਲੀ ਪ੍ਰੋਪਰ ਜਿਹੜੀ ਟੇਪ ਪੱਟੀ ਸੀ ਉਹਦੇ ਨਾਲ ਅਟੈਚ ਹੋਊਗੀ। ਤੇ ਗਲੇ ਦੀ ਲੁੱਕ ਦਿਖਾਉਂਦੀ ਹਾਂ ਤੁਹਾਨੂੰ ਮੈਂ। ਆ ਦੇਖੋ, ਗਲੇ ਦੀ ਲੁੱਕ ਆਈ ਆਪਣੀ ਇੱਦਾਂ ਦੀ, ਆ ਦੇਖ ਸਕਦੇ ਹੋ ਤੁਸੀਂ।
Thank you.
Thank you.